ਰੋਜ਼ ਗੋਭੀ ਦੇ ਪਕੌੜੇ ਲੋਕੀ ਬੜੇ ਖਾਸ ਹੋ ਕੇ ਖਾਂਦੇ ਹਨ, ਪਰ ਕਿਸਾਨ ਇੱਥੇ ਬੜੇ ਦੁਖੀ ਹੋਏ ਹਨ ਕਿਉਂਕਿ ਕਿਸਾਨਾਂ ਦੀ ਜਿਹੜੀ ਗੋਭੀ ਰੁਪਈਆ ਕਿਲੋ ਵਿਕ ਰਹੀ ਹੈ ਤੇ ਵਿਆਹ ਚ ਬਾਜ਼ਾਰਾਂ ਵਿੱਚ ਦਸ ਤੋਂ ਵੀਹ ਰੁਪਈਏ ਕਿਲੋ ਵਿਕ ਰਹੀ ਹੈ। ਇਹ ਲੁੱਟ ਖਸੁੱਟ ਕਿੱਥੇ ਹੋ ਰਹੀ, ਕਿਸਾਨ ਕਿਉਂ ਰੋਂਦੇ ਨੇ, ਇਹ ਬਾਰੇ ਆਪਾਂ ਕਿਸਾਨਾਂ ਨੂੰ ਪੁੱਛਣ ਲਈ ਤਿਆਰ ਹੈ। ਅ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਜੀ।
ਤੁਹਾਡੀ ਜਿਹੜੀ ਗੋਭੀ ਦਾ ਕੀ ਰਾਜ ਹੈ, ਕਿਸ ਤਰ੍ਹਾਂ ਬਣੀ ਹੈ?
ਇਹ ਵੇਖੋ, ਨੱਬੇ ਦੇ ਲੱਗਦੇ ਆ, ਪਨੀਰੀ ਮੁੱਲ ਲੈਂਦੀ ਆ, ਉਹ ਵੀ ਖਰਚਾ ਪੈਂਤੀ ਚਾਲੀ ਹਜ਼ਾਰ ਉੱਤੇ ਆਇਆ। ਖਾਦ ਵੱਖਰੀ ਪਾਈ ਆ, ਪਾ ਦੀ ਲੇਬਰ ਵੱਖਰੀ ਪਈ ਆ। ਬਾਕੀ ਹੁਣ ਮੰਡੀ ਸਾਡੀ ਲੱਗਦੀ ਆ ਰੁਪਈਏ ਕਿਲੋ, ਤੇ ਜਿਹੜੇ ਉੱਥੇ ਲੇਬਰ ਪੈਂਦੀ ਸਾਨੂੰ ਚਾਲੀ ਰੁਪਈਏ ਲਿਫਾਫੇ ਤੇ ਲੇਬਰ ਲੈਂਦੀ ਆ।
ਜਿਹੜੀ ਢੋਆ ਢਵਾਈ ਕਿੰਨੀ
ਜੇ ਢੋਆ ਢਵਾਈ ਛੇ ਸੌ ਰੁਪਈਏ ਗੱਡੀ ਵਾਲੇ ਦੀ ਆ।
ਕਿੰਨਾ ਖਰਚਾ ਆਉਂਦਾ ਤੁਹਾਡਾ ਫਸਲ ਚ ਲਗਭਗ, ਉੱਧਰ ਧਿਆਨ ਰੱਖੋ ਮੇਰੇ ਵੱਲ।
ਫਸਲ ਫਸਲ ਤੇ ਸਾਡੇ ਤੇ ਕਿੱਲੇ ਦਾ ਹਿਸਾਬ ਨਾਲ ਤੇ ਆ ਜਾਂਦਾ ਚਾਲੀ ਪੰਜਾਹ ਹਜ਼ਾਰ ਤੇ ਖਰਚਾ ਆ ਜਾਂਦਾ।
ਤੇ ਮੰਡੀ ਕੀ ਭਾਅ ਗਿਆ ਲਿਫਾਫਾ?
ਮੰਡੀ ਸਾਡੇ ਤੀਹ ਰੁਪਈਏ ਲਿਫਾਫਾ, ਪੰਜੀ ਤੀਹ ਰੁਪਈਏ।
ਕੋਈ ਲਾਭ ਹੋਇਆ?
ਸਾਨੂੰ ਘਾਟਾ ਪੈ ਲੱਗਾ ਵੀ ਹੋਣਾ।
ਕਿਸ ਤਰ੍ਹਾਂ ਘਾਟਾ ਪਿਆ?
ਘਾਟਾ ਵੇਖ ਲਓ ਸਾਡਾ ਖਰਚਾ ਕਿੰਨਾ ਆਉਂਦਾ, ਤੈਨੂੰ ਘਾਟਾ ਚਾਲੀ ਚਾਲੀ ਰੁਪਈਏ ਲ- ਲੈ ਜਾਂਦੇ ਵੱਡੇ ਲੇਬਰ ਵਾਲੇ ਤੇ ਤੀਹ ਰੁਪਈਏ ਲਿਫਾਫਾ ਵੇਚਦਾ ਉੱਥੇ, ਛੇ ਸੌ ਰੁਪਈਏ ਗੱਡੀ ਦਾ ਖਰਚਾ ਪੈ ਜਾਂਦਾ, ਨਾਲ ਠੰਡ 'ਚ ਅਸੀਂ ਮਰਦੇ ਹਾਂ।
ਤੁਹਾਨੂੰ ਕੋਈ ਲਾਭ ਨਹੀਂ?
ਸਾਨੂੰ ਕੋਈ ਲਾਭ ਨਹੀਂ ਗਾ ਤੇ ਸਰਕਾਰਾਂ ਰੋਂਦੀਆਂ ਹੁੰਦੀਆਂ ਮੈਂ ਨਹੀਂ, ਜ਼ਿਮੀਂਦਾਰ ਦੇ ਪੱਲੇ ਕੀ ਪੈਂਦਾ?
ਕਿਸਾਨਾਂ ਕਹਿੰਦੇ ਜ਼ਿਮੀਂਦਾਰ ਦਿਨੋਂ ਦਿਨ ਅਮੀ- ਅਮੀਰ ਹੋ ਰਿਹਾ।
ਦ- ਇੱਕ ਤਾਂ ਫੰਦ ਘਾਟਾ ਪੈਣਾ ਸਰਕਾਰ ਜਿਹਦਾ ਵੇਖਣਾ ਅਮੀਰ ਕਿੱਦਾਂ ਹੋਣ ਡਿਆ ਆ। ਤੁਹਾਡੇ ਸਾਹਮਣੇ ਆ ਗੋਭੀ ਦਾ ਦੇਖ ਲਓ ਕੀ।
ਜਿਹੜਾ ਕਿਸਾਨਾਂ ਦਿੱਲੀ ਧਰਨਾ ਲਾਇਆ, ਸਹੀ ਲਾਇਆ?
ਸਹੀ ਲਾਇਆ।
ਇਸੇ ਕੰਮ ਨੂੰ ਲਾਇਆ?
ਇਸੇ ਕੰਮ ਲਾਇਆ।
ਕੀ ਮੰਗ ਕਰਦੇ ਹੋ ਤੁਸੀਂ ਫਸਲ ਦਾ?
ਅਸੀਂ ਆਨੇ ਮਤਲਬ ਐਮਐਸਪੀ ਘੱਟ ਕਰਨਾ, ਮਾਫ ਕਰਨਾ ਤੇ ਕਿਸਾਨਾਂ ਨੂੰ ਰੇਟ ਪੂਰਾ ਦੇਣਾ। ਇਹ ਇਹ ਸਾਰੇ ਪ੍ਰਾਈਵੇਟ ਅਦਾਰੇ ਕਰੀ ਜਾਂਦੇ ਆ।
ਜਿਹੜੇ ਵੱਡੇ ਮੁੱਲ ਹੈ ਗੋਭੀ ਵਾਲੇ, ਅੱਜ ਦੀ ਤਰੀਕ 'ਚ ਪੰਦਰਾਂ ਰੁਪਏ ਵਿਕਦੀ, ਤੁਹਾਡੀ ਦੋ ਰੁਪਏ ਨਹੀਂ ਵਿਕਦੀ।
ਸਾਡੀ ਤਾਂ ਦੋ ਰੁਪਈਏ ਇੱਕ ਰੁਪਈਏ ਵੀ ਨਹੀਂ ਵਿਕਣ ਡਈ ਸਾਨੂੰ। ਕਿ ਆਹ ਵੇਖ ਲਓ ਸਾਡੇ ਸਾ- ਸਾਹਮਣੇ ਹੀ ਆ, ਖਰਾਬ ਹੋਣ ਡਈ ਆ।
ਇੱਕ ਤੁਸੀਂ ਵੀਡੀਓ ਵਾਇਰਲ ਕੀਤੀ ਕਿ ਤੁਸੀਂ ਗੋਭੀ ਜਿਹੜਾ ਮਰਜ਼ੀ ਵਾਹ ਕੇ ਲੈ ਜਾਏ, ਤਿਆਰ ਆ।
ਅਸੀਂ ਆਹ ਵੀ ਬਾਬੇ ਆਹ ਜਿਹੜਾ ਅਸੀਂ ਵਢਾਈ ਆਪ ਵਢਾਈ ਆ ਵੀ ਸਕੂਲ ਦੇ ਬਾਹਰ ਮੁੰਡਿਆਂ ਵਾਸਤੇ ਦਿੱਤੀ ਆ, ਹੋਰ ਰੇਹੜੀਆਂ ਵਾਲੇ ਦਿੱਤੀ ਆ ਵੀ ਲੈ ਜਾਓ ਕੱਢ ਕੇ।
ਮੁਫਤ?
ਮੁਫਤੀ।
ਹੁਣ ਦੋਗੇ?
ਹਾਂ, ਦਵਾਂਗੇ।
ਤੇ ਜਿਹੜੀ ਦਸ ਤੋਂ ਪੰਦਰਾਂ ਕਿਲੋ ਜਿਹੜੀ ਗੋਭੀ ਉੱਥੇ ਵਿਕਦੀ, ਤੀਹ ਰੁਪਏ ਲਿਫਾਫਾ ਉੱਥੇ ਵਿਕ ਰਿਹਾ। ਕਹਿਣ ਤੋਂ ਭਾਵ ਵੀ ਦੋ ਰੁਪਈਏ ਤੋਂ ਵੀ ਥੱਲੇ ਪੈਂਦੀ ਆ। ਤੇ ਜੇ ਖਰਚਾ ਲਾਈਏ ਇਹਨਾਂ ਦੇ ਅਨੁਸਾਰ ਜਿਹੜਾ ਵੀ ਤਿੰਨ ਕੁ ਰੁਪਈਏ ਪਰ ਬੂਟਾ ਜਿਹੜਾ ਉਹ ਖਰਚਾ ਆਇਆ, ਜਿਹਦੇ 'ਚ ਗਡਾਈ ਤੋਂ ਲੈ ਲਓ ਇੱਕ ਫੁੱਲ ਤਿਆਰ ਕਰਨ ਤੱਕ, ਬਿਜਾਈ ਤੋਂ ਲੈ ਕੇ। ਤੇ ਜੇ ਘਾਟੇ ਦੀ ਗੱਲ ਕਰੀਏ ਤੇ ਇਹਨਾਂ ਦਾ ਤੀਹ ਤੋਂ ਚਾਲੀ ਹਜ਼ਾਰ ਜਿਹੜਾ ਖਰਚਾ ਆਇਆ ਨਾ, ਉਹ ਤਾਂ ਤਾਂ ਇਹਨਾਂ ਨੇ ਖਰਚਾ ਕਰਤਾ ਵੀ ਅਸੀਂ ਗੋਭੀ ਵੇਚਣੀ ਆ। ਹਾਲਾਤ ਇਹ ਬਣੇ ਆ ਵੀ ਹੁਣ ਗੋਭੀ ਸਾਰੀ ਪੈਲੀ 'ਚ ਪਈ ਆ। ਹੁਣ ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਲੇਬਰ ਲਾ ਕੇ ਇਹਨੂੰ ਜੇ ਪੁੱਟ ਕੇ ਮੰਡੀ ਲੈ ਕੇ ਗਏ ਵੱਢ ਕੇ, ਤੇ ਉਹਦਾ ਸਾਨੂੰ ਫਿਰ ਡਬਲ ਘਾਟਾ ਪੈਣਾ। ਇੱਕ ਤੇ ਖਰਚਾ ਕੀਤਾ, ਠੀਕ ਹੈ, ਦੂਜਾ ਘਾਟਾ ਅਸੀਂ ਜੇ ਵੇਚਣ ਜਾਵਾਂਗੇ ਦੂਜਾ ਘਾਟਾ ਪੈ ਗਿਆ। ਸੋ ਇਹ ਇਹ ਕਹਿ ਰਿਹਾ ਕਿ ਗੁਰਦੁਆਰੇ, ਮੰਦਰ, ਮਸਜਿਦ, ਜਿੱਥੇ ਵੀ ਕਿਸੇ ਨੂੰ ਲੋੜ ਆ ਲੰਗਰਾਂ ਦੇ ਵਿੱਚ ਵੀ ਇੱਥੋਂ ਫ੍ਰੀ ਲੈ ਜਾਓ, ਕਿਉਂਕਿ ਜੇ ਲੇਬਰ ਲਾਉਣਗੇ ਤੇ ਖਰਚਾ ਪੈਂਦਾ, ਤਾਂ ਕਰਕੇ ਡਬਲ ਇਹਨਾਂ ਨੂੰ ਘਾਟਾ ਪੈ ਗਿਆ। ਸੋ ਹਾਲਾਤ ਇਹ ਐਮ ਐਸ ਪੀ ਲਈ ਜਿਹੜੇ ਧਰਨੇ ਲੱਗ ਰਹੇ ਆ ਜਾਂ ਹੁਣ ਵੀ ਧਰਨਾ ਜਿਹੜਾ ਚੱਲ ਰਿਹਾ ਡੱਲੇਵਾਲ ਸਾਹਿਬ ਵੱਲੋਂ, ਤੋਂ ਇਹ ਸੈਂਟਰ ਨੂੰ ਇਹੀ ਡਿਮਾਂਡ ਆ ਵੀ ਇੰਡੀਆ ਦੇ ਵਿੱਚ ਤੁਸੀਂ ਲਾ ਲਓ ਵੀ ਇੱਕ ਸੂਈ ਤਿਆਰ ਹੁੰਦੀ ਆ ਜਾਂ ਸੂਈ ਤੋਂ ਲੈ ਕੇ ਇੱਕ ਜਹਾਜ਼ ਤਿਆਰ ਹੁੰਦਾ ਨਾ, ਐਰੋਪਲੇਨ ਵੀ, ਉਹ ਬਣਾਉਣ ਵਾਲਾ ਜਿਹੜਾ ਉਹਦਾ ਸਮਰਥਨ ਮੁੱਲ ਤੈਅ ਕਰਦਾ। ਸਿਰਫ ਇੱਕ ਤਰਾਸਦੀ ਆ ਪੰਜਾਬ ਦੇ ਵਿੱਚ ਕਿ ਕਿਸਾਨ ਜਿਹੜਾ ਅੰਨਦਾਤਾ, ਚਾਹੇ ਉਹ ਕਿਸੇ ਵੀ ਸਟੇਟ ਦਾ ਹੋਵੇ ਇੰਡੀਆ ਦੇ ਵਿੱਚ, ਉਹ ਜਿਹੜੀ ਵੀ ਫਸਲ, ਜਿਹੜੀ ਵੀ ਸਬਜ਼ੀ, ਜਿਹੜੀ ਵੀ ਜਿੰਸ ਤਿਆਰ ਕਰਦਾ, ਉਹਦਾ ਜਿਹੜਾ ਮੁੱਲ ਆ ਉਹ ਸਰਕਾਰਾਂ ਤੈਅ ਕਰਦੀਆਂ। ਸੋ ਸੈਂਟਰ ਨੂੰ ਇਹ ਬੇਨਤੀ ਆ ਸਾਡੀ ਕਿ ਸਬਜ਼ੀਆਂ ਦਾ ਵੀ ਜਿਹੜਾ ਐਮ ਐਸ ਪੀ ਬਹੁਤ ਜ਼ਰੂਰੀ ਆ। ਫੋਰ ਐਗਜ਼ਾਮਪਲ ਲਾ ਲਓ, ਅੱਜ ਦੋ ਰੁਪਈਏ ਗੋਭੀ ਆ, ਜੇ ਇਹਨਾਂ ਨੂੰ ਬੀਜਣ ਤੋਂ ਪਹਿਲਾਂ ਪਤਾ ਹੁੰਦਾ ਕਿ ਗੋਭੀ ਦਾ ਰੇਟ ਐਮ ਐਸ ਪੀ ਪੰਜ ਰੁਪਈਏ ਚੱਲ ਰਿਹਾ ਜਾਂ ਦਸ ਚੱਲ ਰਿਹਾ, ਤੇ ਕੁਇੰਟਲਾਂ ਨਾਲ ਗੋਭੀ ਖੁਸ਼ੀ-ਖੁਸ਼ੀ ਇਹਨਾਂ ਦਸ ਦਸ ਰੁਪਈਏ ਦੇ ਹਿਸਾਬ ਨਾਲ ਵੇਚਣੀ ਸੀ। ਘਾਟਾ ਕਿੱਥੇ ਪੈ ਰਿਹਾ? ਘਾਟਾ ਹੈ ਕਿ ਇਹਨਾਂ ਦੀ ਦੋ ਰੁਪਈਏ ਹੀ ਆ, ਮੌਲਾਂ ਦੇ ਵਿੱਚ ਉਹ ਪੰਦਰਾਂ ਰੁਪਈਏ ਆ, ਇਹਨਾਂ ਨੂੰ ਘਾਟਾ ਪੈ ਗਿਆ, ਇਹ ਤੇ ਖੁਦਕੁਸ਼ੀ ਵਾਲੇ ਪਾਸੇ ਜਾ ਰਿਹਾ। ਜਿਹੜੇ ਵੱਡੇ ਘਰਾਣੇ ਆ, ਮੌਲਾਂ ਦੇ ਵਿੱਚ ਜਾ ਕੇ ਦੋ ਨੂੰ ਪੰਦਰਾਂ ਚ ਕਨਵਰਟ ਕਰਕੇ ਅਰਬਾਂ ਰੁਪਈਆਂ ਦਾ ਘੁਟਾਲਾ ਜਿਹੜਾ ਕਿਸਾਨ ਦੇ ਖੇਤ ਚੋਂ ਫਸਲ ਚੱਕ ਕੇ ਕਰ ਰਿਹਾ।
ਇਹ ਆਉਣ ਵਾਲਾ ਸਮਾਂ ਦੱਸਦਾ। ਕਿਸਾਨਾਂ ਦੀ ਜਿਹੜੀ ਫਸਲ ਹੈ ਬਰਬਾਦ ਹੋ ਰਹੀ ਹੈ। ਸਰਕਾਰਾਂ ਮੌਕੇ ਦੀਆਂ ਫਾਇਦਾ ਉਠਾ ਕੇ ਸਰਕਾਰਾਂ ਬਣਾਉਂਦੀਆਂ ਜ਼ਰੂਰ ਹਨ, ਪਰ ਫਾਇਦਾ ਕਿਸਾਨਾਂ ਕਿਤੇ ਨਹੀਂ ਉਹਦਾ। ਕਿਸਾਨ ਸਿਰਫ ਧਰਨੇ ਜੋਗੇ ਰਹਿ ਗਏ ਹਨ। ਇਹ ਹੁਣ ਆਉਣਾ ਵਕਤ ਦੱਸੇਗਾ ਕੀ ਸਰਕਾਰ ਇਹਨਾਂ ਦਾ ਮੁੱਲ ਪਾਉਂਦੀ ਹੈ ਗੋਭੀ ਦਾ ਕਿ ਨਹੀਂ ਪਾਉਂਦੀ ਆ। TarnTaran ਤੋਂ ਜਸਵੀਰ ਲੱਡੂ, Ajit Web TV.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।